ਨਵੀਂ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਹੋਇਆ ਗਠਨ। ਪਲਵਿੰਦਰ ਸਿੰਘ ਮਾਹਲ ਸਰਬਸੰਮਤੀ ਨਾਲ ਸੂਬਾ ਪ੍ਰਧਾਨ ਚੁਣੇ ਗਏ। ਗੁਰਦੁਆਰਾ ਗੁਰਸਰ ਬਰਾੜ ਮਾਧੋਕੇ ਵਿਖੇ ਕਿਸਾਨਾਂ ਦੇ ਹੋਏ ਭਾਰੀ ਇਕੱਠ ਦੌਰਾਨ ਕਿਸਾਨਾਂ ਮਜ਼ਦੂਰਾਂ ਦੀ ਇੱਕ ਨਵੀਂ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਗਠਨ ਕੀਤਾ ਗਿਆ, ਜਿਸ ਵਿੱਚ ਸਰਬਸੰਮਤੀ ਨਾਲ ਪਲਵਿੰਦਰ ਸਿੰਘ ਮਾਹਲ ਨੂੰ ਸੂਬਾ ਪ੍ਰਧਾਨ ਚੁਣਿਆ ਗਿਆ। ਇਸ ਇਕੱਤਰਤਾ ਵਿੱਚ ਪੰਦਰਾਂ ਤੋਂ ਸੋਲਾਂ ਜ਼ਿਲ੍ਹਿਆਂ ਦੇ ਕਿਸਾਨਾਂ ਦੇ ਅਤੇ ਮਜ਼ਦੂਰ ਪੁੱਜੇ ਹੋਏ ਸਨ। ਜ਼ਿਕਰਯੋਗ ਹੈ ਕਿ ਪਲਵਿੰਦਰ ਸਿੰਘ ਮਾਹਲ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦੇ ਜਨਰਲ ਸਕੱਤਰ ਵਜੋਂ ਸੇਵਾਵਾਂ ਨਿਭਾ ਰਹੇ ਸਨ। ਜਥੇਬੰਦੀ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਮਤਭੇਦ ਹੋਣ ਕਰਕੇ ਉਹਨਾਂ ਨੇ ਆਪਣੇ ਸਾਥੀਆਂ ਨਾਲ ਸਲਾਹ ਕੀਤੀ ਅਤੇ ਨਵੀਂ ਪਾਰਟੀ ਕਾਇਮ ਕਰਨ ਦਾ ਫੈਸਲਾ ਕਰ ਲਿਆ। ਇਸ ਮੌਕੇ ਸੰਬੋਧਨ ਕਰਦੇ ਹੋਏ ਸਰਦਾਰ ਮਾਹਲ ਨੇ ਆਖਿਆ ਕਿ ਲੰਬੇ ਸਮੇਂ ਤੋਂ ਕਿਸਾਨਾਂ ਦੀਆਂ ਹੱਕੀ ਮੰਗਾਂ ਲਈ ਸੰਘਰਸ਼ ਕਰ ਰਹੇ ਹਨ, ਪਰ ਜਥੇਬੰਦੀ ਵੱਲੋਂ ਉਹਨਾਂ ਨੂੰ ਕਈ ਪੱਖਾਂ ਤੋਂ ਅਣਗੌਲਾ ਕੀਤਾ ਜਾ ਰਿਹਾ ਸੀ, ਜਿਸ ਕਰਕੇ ਉਹਨਾਂ ਨੇ ਆਪਣੇ ਸਾਥੀਆਂ ਨਾਲ ਹਮ ਮਸ਼ਵਰਾ ਹੋ ਕੇ ਨਵੀਂ ਪਾਰਟੀ ਦਾ ਗਠਨ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਆਖਿਆ ਕਿ ਜਲਦੀ ਹੀ ਪੰਜ ਮੈਂਬਰੀ ਕਮੇਟੀ ਦਾ ਗਠਨ ਵੀ ਕੀਤਾ ਜਾਵੇਗਾ ਅਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾ ਕੇ ਵੱਡੀਆਂ ਕਾਨਫਰੰਸਾਂ ਕੀਤੀਆਂ ਜਾਣਗੀਆਂ। ਉਹਨਾਂ ਨੇ ਆਖਿਆ ਕਿ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਵਾਸਤੇ ਉਹ ਆਪਣੇ ਖੂਨ ਦਾ ਇੱਕ ਇੱਕ ਕਤਰਾ ਵੀ ਵਹਾ ਦੇਣਗੇ। ਇਸ ਮੌਕੇ ਸੰਬੋਧਨ ਕਰਦਿਆਂ ਸਰਪੰਚ ਗੁਰਜੰਟ ਸਿੰਘ ਗੋਰੂ, ਜਗਜੀਤ ਸਿੰਘ ਕੋਹਾਲੀ ਨੇ ਕਿਹਾ ਕਿ ਆਪਣੀ ਫਸਲਾਂ ਅਤੇ ਨਸਲਾਂ ਨੂੰ ਬਚਾਉਣ ਵਾਸਤੇ ਜਥੇਬੰਦੀਆਂ ਦੇ ਨਾਲ ਜੁੜਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਕਿਸਾਨਾਂ ਦੀ ਹਰ ਜਗ੍ਹਾ ਤੇ ਲੁੱਟ ਹੋ ਰਹੀ ਹੈ। ਇਸ ਇਕੱਠ ਨੂੰ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਡਾਕਟਰ ਅਰਜਿੰਦਰ ਸਿੰਘ ਕੋਹਾਲੀ, ਆਟੋ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਤੀਰਥ ਸਿੰਘ ਕੋਹਾਲੀ, ਦਿਲਬਾਗ ਸਿੰਘ ਦਰਜਕੇ, ਪ੍ਰਭਜੀਤ ਕੌਰ ਕਲੇਰ, ਲਖਵੀਰ ਸਿੰਘ ਬੱਬੂ ਬਿੱਟਾ ਮਾਹਲ, ਸਵਿੰਦਰ ਸਿੰਘ ਕਲੇਰ, ਨਰੈਣ ਸਿੰਘ ਫਿਰੋਜ਼ਪੁਰ, ਹਰਪਾਲ ਸਿੰਘ ਮੱਖੂ, ਨੰਬਰਦਾਰ ਰੇਸ਼ਮ ਸਿੰਘ, ਅਮਨਦੀਪ ਕੌਰ ਅੰਮ੍ਰਿਤਸਰ ਆਦਿ ਆਗੂਆਂ ਨੇ ਸੰਬੋਧਨ ਕਰਦਿਆਂ ਹੋਇਆਂ ਵਿਸ਼ਵਾਸ ਦਿਵਾਇਆ ਕਿ ਉਹ ਜਥੇਬੰਦੀ ਦੇ ਹਰ ਪੱਖ ਤੋਂ ਸਹਿਯੋਗ ਦੇਣਗੇ। ਇਸ ਮੌਕੇ ਜਥੇਦਾਰ ਸਤਨਾਮ ਸਿੰਘ ਕੋਟਲਾ, ਡਾਕਟਰ ਗੁਰਪ੍ਰਤਾਪ ਸਿੰਘ ਕੱਕੜ, ਸ਼ਮਸ਼ੇਰ ਸਿੰਘ ਸੇਰਾ ਕਲੇਰ, ਸਰਤਾਜ ਸਿੰਘ ਰਾਮਤੀਰਥ, ਬਾਬਾ ਮੀਤਾ ਛੇੜਨ, ਸਾਬਕਾ ਸਾਬਕਾ ਸਰਪੰਚ ਬੱਬੂ ਚੈਨਪੁਰ, ਕਵੀਸ਼ਰ ਨਿਰੰਜਨ ਸਿੰਘ ਬੋਪਾਰਾਏ, ਨਿਸ਼ਾਨ ਸਿੰਘ ਪੰਚ ਕੋਹਾਲੀ, ਸਾਹਿਬ ਸਿੰਘ ਚੈਨਪੁਰ, ਅਮਰਜੀਤ ਸਿੰਘ ਪੰਨੂ, ਮਿਲਖਾ ਸਿੰਘ ਕੋਹਾਲੀ, ਬਲਬੀਰ ਸਿੰਘ ਬੋਪਾਰਾਏ, ਮਲਕੀਤ ਸਿੰਘ ਪਹਿਲਵਾਨ, ਸੁਰਿੰਦਰ ਸਿੰਘ ਫੌਜੀ, ਬਾਜ ਸਿੰਘ ਪੰਚ, ਰਾਣਾ ਕੋਹਾਲੀ ਰਾਣਾ ਕੋਹਾਲੀ ਡਾਕਟਰ ਗੁਰਪ੍ਰੀਤ ਸਿੰਘ ਭਿੱਖੀਵਿੰਡ, ਅਰਸ਼ ਚੈਨਪੁਰ ਸਮੇਤ ਹੋਰ ਵੀ ਕਿਸਾਨ ਆਗੂ ਇਸ ਮੌਕੇ ਹਾਜ਼ਰ ਸਨ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਕਮੇਟੀ ਦਾ ਐਲਾਨ ਕੀਤਾ ਗਿਆ ਵਾ। ਪੰਦਰਾਂ ਜ਼ਿਲ੍ਹਿਆਂ ਦੀ ਸੰਗਤ ਇੱਥੇ, ਉਹ ਪ੍ਰਧਾਨ, ਉਹ ਜ਼ਿਲ੍ਹੇ ਦੀਆਂ ਟੀਮਾਂ ਪਹੁੰਚੀਆਂ ਸਨ। ਅੱਜ ਨਵੇਂ ਜਥੇਬੰਦੀ ਦਾ, ਲੜਨ ਵਾਲੇ ਲੋਕਾਂ ਦਾ ਇੱਕ ਨਵੀਂ ਜਥੇਬੰਦੀ ਬਣਾ ਕੇ ਨਵੀਂ ਸੋਚ ਦੇ ਮੁਤਾਬਕ ਜਿਹੜੀ ਸੰਘਰਸ਼ ਦੇ ਮੈਦਾਨ ਦੇ ਵਿੱਚ ਨੇ, ਵੱਡੀ ਗਿਣਤੀ 'ਚ ਲੋਕ ਪਹੁੰਚੇ। ਪਹਿਲਾਂ ਸਾਡੇ ਵੱਲੋਂ ਪ੍ਰੋਗਰਾਮ ਜਿਹੜਾ ਖਵਾਲੀ ਦੇ ਵਿੱਚ ਕੀਤਾ ਗਿਆ, ਵੱਡੇ ਟੈਂਟ ਲਾਏ ਗਏ ਸਨ। ਲਗਾਤਾਰ ਬਰਸਾਤ ਹੋਣ ਕਰਕੇ ਉਹ ਜਿਹੜੇ ਟੈਂਟ ਆ ਉਹ ਡਿੱਗ ਪਏ ਸਨ। ਫਿਰ ਬਦਲ ਕੇ ਪ੍ਰੋਗਰਾਮ ਦਸ, ਸਾਢੇ ਦਸ, ਗਿਆਰਾਂ ਵਜੇ ਪ੍ਰੋਗਰਾਮ ਨੂੰ ਬਦਲਿਆ, ਫਿਰ ਇੱਥੇ ਘੱਲਿਆ ਤੇ ਸੰਗਤ ਜਿਹੜੀ ਆ ਪੂਰੀ ਇੱਥੇ ਪਹੁੰਚ ਨਹੀਂ ਸਕੀ। ਛੋਟੀਆਂ ਸੜਕਾਂ ਹੋਣ ਕਰਕੇ, ਜਿੱਦਾਂ ਸਾਡੇ ਮੋਗੇ ਤੋਂ ਸਾਥੀ ਆਏ ਨੇ, ਹੋਰ ਜ਼ਿਲ੍ਹਿਆਂ ਤੋਂ ਆਏ, ਉਹ ਜਾਮ ਹੀ ਲੱਗਾ ਰਿਹਾ ਤੇ ਬੱਸਾਂ 'ਚ ਹੀ ਰਹੀ ਸੰਗਤ। ਆ ਹੁਣ ਆਣ ਕੇ ਉਹ ਜਿਹੜੀਆਂ ਟੀਮਾਂ ਨੇ ਉਹ ਸੰਗਤ ਮਿਲ ਰਹੀ ਨੇ, ਵੱਡਾ ਲੋਕਾਂ ਨੇ ਇਕੱਠ ਕੀਤਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਆਪਾਂ ਸੂਬਾ ਕਮੇਟੀ ਨਾਲ ਪੂਰੀ ਨਾਲ ਸਲਾਹ ਕਰਕੇ ਜ਼ਿਲ੍ਹਿਆਂ ਦੇ ਵਿੱਚ ਵੱਡੀਆਂ ਕਾਨਫਰੰਸਾਂ ਕਰਾ ਕੇ ਚੰਡੀਗੜ੍ਹ ਦਾ ਇੱਕ ਵੱਡਾ ਪ੍ਰੋਗਰਾਮ ਆਪਾਂ ਦੇਵਾਂਗੇ, ਜਿਹਦੇ ਵੇਖਿਓ ਤੁਸੀਂ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਜਿਹੜੀ ਸੰਘਰਸ਼ ਕਮੇਟੀ ਆ, ਕਿੰਨੇ ਲੋਕ ਇਹਨਾਂ ਚਾਹਵਾਨ ਆ, ਕਿੰਨੇ ਜ਼ਿਲ੍ਹਿਆਂ 'ਚ ਲੋਕ ਇਹਦੇ ਨਾਲ ਜੁੜੇ ਨੇ।
ਕੀ ਏਜੰਡੇ ਕੀ ਰਹਿਣਗੇ ਬਾਕੀ ਜਥੇਬੰਦੀਆਂ ਨਾਲੋਂ ਵੱਖਰੇ ਜੀ?
ਇੱਕ ਕਿਸਾਨਾਂ, ਮਜ਼ਦੂਰਾਂ ਤੇ ਨੌਜਵਾਨੀ ਦੀ ਸਾਂਝੀ ਇਹ ਲੜਾਈ ਹੋਊਗੀ। ਇਹਨਾਂ ਨੂੰ ਅਹਿਮ ਦਿੱਤੀ ਜਾਊਗੀ ਨੌਜਵਾਨਾਂ ਨੂੰ। ਬਹੁਤੀਆਂ ਜਥੇਬੰਦੀਆਂ 'ਚ ਨੌਜਵਾਨਾਂ ਨੂੰ ਸੈ ਸਾਇਲੈਂਟ ਕੀਤਾ ਜਾਂਦਾ ਨਾ। ਹਰ ਵਰਗ ਦੇ ਜਿੱਥੇ ਵੀ ਮਤਲਬ ਜ਼ਬਰ ਹੋਊਗਾ, ਇਹ ਜਥੇਬੰਦੀ ਉਹਦਾ ਸਾਥ ਦੇਊਗੀ, ਭਾਵੇਂ ਉਹ ਟਰੱਕ ਡਰਾਈਵਰ ਹੋਣ, ਭਾਵੇਂ ਉਹ ਮਜ਼ਦੂਰ ਹੋਣ, ਭਾਵੇਂ ਉਹ ਛੋਟਾ ਦੁਕਾਨਦਾਰ ਹੋਵੇ, ਛੋਟਾ ਕਾਰੋਬਾਰੀ ਹੋਵੇ, ਜਿਹਦੇ ਵੀ ਧੱਕਾ ਸਰਕਾਰ ਕਰੂਗੀ, ਇਹ ਜਥੇਬੰਦੀ ਅੱਗੇ ਖੜੀ ਨਜ਼ਰ ਆਊਗੀ।
ਮਾਲ ਸਾਹਿਬ, ਵੱਖ-ਵੱਖ ਵੱਖ-ਵੱਖ ਜਥੇਬੰਦੀਆਂ 'ਚ ਕੰਮ ਕੀਤਾ, ਆਪਣੀ ਜਥੇਬੰਦੀ ਖੜੀ ਕਰਨ ਦੀ ਕੀ ਮਜਬੂਰੀ ਆ ਗਈ ਜੀ?
ਮੈਂ ਕੋਈ ਇਕੱਲੇ ਨੇ ਐਡਾ ਤਕੜਾ ਇਕੱਠ ਨਹੀਂ ਕਰਤਾ। ਪੰਦਰਾਂ ਜ਼ਿਲ੍ਹਿਆਂ ਤੋਂ ਛੇ ਮਹੀਨਿਆਂ ਤੋਂ ਜਿਹੜੀ ਸੰਗਤ ਦਾ ਪ੍ਰੈਸ਼ਰ ਪੈ ਰਿਹਾ ਸੀ ਵੀ ਆਪਾਂ ਆਪਦੀ ਜਥੇਬੰਦੀ ਬਣਾਈਏ, ਆਪਦੀ ਜਥੇਬੰਦੀ ਬਣਾਈਏ, ਵੀ ਜਿੱਥੇ ਅਸੀਂ ਕੰਮ ਕਰਦੇ ਆ ਉੱਥੇ ਜਦੋਂ ਤੁਸੀਂ ਕੰਮ ਕਰਦੇ ਜੋ ਦਿਨ ਰਾਤ ਪਰਚਿਆਂ ਦੀ ਪਰਵਾਹ ਨਹੀਂ ਕਰਦੇ ਤੇ ਤੁਹਾਡਾ ਮੁੱਲ ਨਾ ਪਵੇ, ਤੁਹਾਨੂੰ ਜਲੀਲ ਕੀਤਾ ਜਾਵੇ, ਤੇ ਫਿਰ ਲੋਕ ਕਹਿੰਦੇ ਸੀ ਵੀ ਆਪਾਂ ਜਥੇ। ਮੈਂ ਛੇ ਮਹੀਨਿਆਂ ਤੋਂ ਸੰਗਤ ਨੂੰ ਟਾਲਦਾ ਆ ਰਿਹਾ ਹਾਂ ਵੀ ਨਹੀਂ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਪਰ ਜੇ ਸੰਗਤ ਨੇ ਐਂਡ ਐਂਡਲਾ ਫੈਸਲਾ ਸੁਣਾਤਾ ਵੀ ਨਹੀਂ ਤੇ ਅਸੀਂ ਫਿਰ ਬਾਗੀ ਹੋ ਕੇ ਘਰੇ ਬਹਿ ਜਾਣਾ, ਅਸੀਂ ਫਿਰ ਕੰਮ ਨਹੀਂ ਕਰਨਾ ਜੇ ਤੁਸੀਂ ਨਾ ਜਥੇਬੰਦੀ ਬਣਾਈ। ਤੇ ਦੋ ਦਿਨ ਦੇ ਵਿੱਚ ਵਿੱਚ ਆੜਾ ਪ੍ਰੋਗਰਾਮ ਬਣ ਕੇ ਸਾਰੀ ਜਥੇਬੰਦੀ ਦਾ ਲੋਕਾਂ ਨੇ ਮੀਟਿੰਗਾਂ, ਬਹੁਤੇ ਸਮੇਂ ਪਹੁੰਚਿਆ ਵੀ ਨਹੀਂ ਗਿਆ, ਆਨਲਾਈਨ ਮੀਟਿੰਗਾਂ ਕੀਤੀਆਂ ਗਈਆਂ ਤੇ ਜਿਹੜੀ ਜਥੇਬੰਦੀ ਲੋਕਾਂ ਨੇ ਆਪ ਦੀ ਬਣਾ ਲਈ ਹੈ।
ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਸੰਯੁ- ਅਹ ਸੰਯੁਕਤ ਕਿਸਾਨ ਮੋਰਚਾ ਵਾ, ਗੈਰ ਰਾਜਨੀਤਿਕ ਮੋਰਚਾ ਵਾ, ਤੁਸੀਂ ਕਿਸੇ ਨਾਲ ਗੱਠਜੋੜ ਕਰਨ ਦੀ ਤਿਆਰੀ ਕੀਤੀ ਹੋਈ ਹੈ ਜੀ?
ਉਹ ਕੋਈ ਮੇਰਾ ਇਕੱਲੇ ਦਾ ਨਹੀਂ ਫੈਸਲਾ, ਸੂਬਾ ਕਮੇਟੀ ਦਾ ਜੋ ਫੈਸਲਾ ਉਹ, ਜੋ ਜ਼ਿਲ੍ਹੇ ਦੀਆਂ ਟੀਮਾਂ ਦਾ ਫੈਸਲਾ, ਉਹਨੂੰ ਲਾਗੂ ਕੀਤਾ ਜਾਊਗਾ। ਕੋਈ ਇਕੱਲੇ ਦਾ ਇੱਥੇ ਕੋਈ ਧੱਕੇਸ਼ਾਹੀ ਨਹੀਂ ਹੈ ਵੀ ਜੋ ਕੋਈ ਮੈਂ ਮਾਲ ਨੇ ਕਹਿ ਤਾ ਤੇ ਉਹ ਜਥੇਬੰਦੀ 'ਚ ਹੋਊਗਾ। ਅਸੀਂ ਉਹ ਜਥੇਬੰਦੀਆਂ ਤੋਂ ਪੀੜਤ ਆ ਵੀ ਸੁਣਵਾਈ ਨਹੀਂ ਹੁੰਦੀ ਵਰਕਰ ਦੀ, ਜੋ ਵਰਕਰ ਕਹੂਗਾ ਉਹਦੀ ਸੁਣਵਾਈ ਹੋਊਗੀ।
ਠੀਕ ਹੈ ਜੀ, ਓਕੇ ਜੀ।